ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਬਾਬੇ ਦੀਪ ਸਿੰਘ ਜੀ ਦਾ ਗੁਰਦੁਆਰਾ ਵਾ ਟਾਹਲਾ ਸਾਹਿਬ। ਤੇ ਇਹ ਮੈਂ ਤੁਹਾਨੂੰ ਇਹਦਾ ਬਾਹਰਲਾ ਦ੍ਰਿਸ਼ ਦਿਖਾ ਰਿਹਾ ਵਾਂ ਤੇ ਹੌਲੀ ਹੌਲੀ ਮੈਂ ਗੇਟ ਤੇ ਜਾਊਂਗਾ ਤੇ ਤੁਹਾਨੂੰ ਗੇਟ ਦੇ ਵੀ ਬਾਹਰ, ਇਹ ਬਾਹਰਲਾ ਦ੍ਰਿਸ਼ ਦੇ। ਵੇਖੋ, ਬਾਬੇ ਦੀਪ ਸਿੰਘ ਦੇ ਦਰਬਾਰ ਤੇ, ਟਾਹਲਾ ਸਾਹਿਬ ਤੇ ਚਾਰ ਨਿਸ਼ਾਨ ਸਾਹਿਬ ਆ, ਇਹ ਚਾਰ ਨਿਸ਼ਾਨ ਸਾਹਿਬ ਆ। ਹੁਣ ਮੈਂ ਵੱਡੇ ਗੇਟ ਥਾਣੀ ਅੰਦਰ ਜਾਣ ਲੱਗਾ ਤੇ ਤੁਹਾਨੂੰ ਉੱਧਰੋਂ ਵੀ ਵਿਖਾਉਣੇ ਆ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ। ਇਹ ਤਰਨਤਾਰਨ ਅੰਮ੍ਰਿਤਸਰ ਰੋਡ ਦੇ ਉੱਤੇ ਆ। ਤੇ ਆਹ ਵੇਖੋ, ਇਹ ਰੋਡ ਆ, ਇਹ ਰੋਡ ਆ। ਉਹ ਸਾਹਮਣੇ ਬਾਬੇ ਨੌ ਸਿੰਘ ਦਾ ਵੀ ਗੁਰਦੁਆਰਾ ਵਾ। ਤੇ ਆਹ ਵੇਖੋ, ਇਹ ਮੇਨ ਗੇਟ ਸੀ ਬਾਬਾ ਜੀ ਦਾ ਦਰਬਾਰ 'ਚ ਜਾਣ ਵਾਸਤੇ। ਅੱਜ ਇਹ ਬੰਦ ਕੀਤਾ, ਗੱਡੀਆਂ ਨਾ ਜਾਣ। ਤੇ ਅੱਜ ਵੀ ਬਹੁਤ ਰੌਣਕ ਹੈ ਬਾਬਾ ਜੀ ਦੇ ਦਰਬਾਰ ਤੇ। ਅੱਜ ਬੁੱਧਵਾਰ ਦਾ ਦਿਨ ਆ ਤੇ ਅੱਜ ਵੀ ਦੁਨੀਆ ਜਿਹੜੀ ਅੱਜ ਪਬਲਿਕ, ਸੰਗਤ ਜਿਹੜੇ ਬਾਬਾ ਦੀਪ ਸਿੰਘ ਨੂੰ ਮੰਨਦੇ ਆ, ਟਾਹਲਾ ਸਾਹਿਬ ਨੂੰ ਮੰਨਦੇ ਆ, ਗੁਰਦੁਆਰਾ ਸਾਹਿਬ ਨੂੰ, ਉਹ ਅੱਜ ਵੀ ਸੰਗਤਾਂ ਬਹੁਤ ਆਈਆਂ ਇੱਥੇ। ਵੇਖੋ, ਗੱਡੀਆਂ ਖੜ੍ਹੀਆਂ। ਤੇ ਇਹ ਨਿਸ਼ਾਨ ਸਾਹਿਬ। ਇਹ ਬਾਬੇ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਟਾਹਲਾ ਸਾਹਿਬ। ਸੰਗਤੇ, ਤੁਸੀਂ ਦਰਸ਼ਨ ਕਰ ਲਏ ਹੋਣੇ ਆ ਤੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।